ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਪੰਜਾਬ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਪੰਜਾਬ ਪੁਲਿਸ ਨੂੰ ਭ੍ਰਿਸ਼ਟ ਕਹਿਣ ਤੇ ਆਪ ਆਗੂ ਨੀਲ ਗਰਗ ਦਾ ਕਾਂਗਰਸੀ ਨੇਤਾ ਪ੍ਰਤਾਪ ਬਾਜਵਾ ਤੇ ਫੁੱਟਿਆ ਗੁੱਸਾ, ਪੰਜਾਬ ਪੁਲਿਸ ਉੱਪਰ ਟਿੱਪਣੀ ਪਈ ਭਾਰੀ। ਸਾਬਕਾ ਵਿਧਾਇਕ ਐਨ ਕੇ ਸ਼ਰਮਾ ਵੱਲੋਂ ਡੇਰਾ ਬੱਸੀ ਦੇ ਸਕੂਲ ਦੇ ਉਦਘਾਟਨ ਤੇ ਚੁੱਕੇ ਗਏ ਸਵਾਲ, ਕਿਹਾ ਬਣੀ ਇਮਾਰਤ ਦਾ ਕਿਵੇਂ ਹੋ ਸਕਦਾ ਹੈ ਉਦਘਾਟਨ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਤੋੜਿਆ ਮਰਨ ਵਰਤ, ਅੰਦੋਲਨ ਨੂੰ ਲੈ ਕੇ ਕੀਤੇ ਵੱਡੇ ਐਲਾਨ। ਕੱਲ ਪੰਜਾਬ ਭਰ ਵਿੱਚ ਹੋਣਗੇ ਸਰਕਾਰੀ ਸਕੂਲ ਆਫ ਐਮੀਨੈਂਸ ਦੇ ਉਦਘਾਟਨ ਸਮਾਗਮ, ਸਿੱਖਿਆ ਮੰਤਰੀ ਨੇ ਦਿੱਤੀ ਬਾਰਾਂ ਹਜ਼ਾਰ ਤੋਂ ਜ਼ਿਆਦਾ ਸਕੂਲਾਂ ਦੀ ਜਾਣਕਾਰੀ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਬੀਤੇ ਕੱਲ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਪੁਲਿਸ ਨੂੰ ਭ੍ਰਿਸ਼ਟ ਕਿਹਾ ਸੀ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਨੇ ਪੰਜਾਬ ਪੁਲਿਸ ਬਾਰੇ ਦਿੱਤੇ ਬਿਆਨ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ ਹੈ। ਨੀਲ ਗਰਗ ਨੇ ਕਿਹਾ ਹੈ ਕਿ ਹਰ ਸਮਾਜ 'ਚ ਚੰਗੇ ਮਾੜੇ ਲੋਕ ਹੁੰਦੇ ਨੇ। ਪੰਜਾਬ ਪੁਲਿਸ ਬਾਰੇ ਦਿੱਤੇ ਬਿਆਨ ਤੇ ਨੀਲ ਗਰਗ ਨੇ ਕਿਹਾ ਕਿ ਜੇਕਰ ਤੁਹਾਨੂੰ ਪੰਜਾਬ ਪੁਲਿਸ ਨਾਲ ਕੋਈ ਸਮੱਸਿਆ ਹੈ ਤਾਂ ਪੰਜਾਬ ਪੁਲਿਸ ਤੁਹਾਡੀ ਸੁਰੱਖਿਆ ਲਈ ਵੀ ਮੌਜੂਦ ਰਹੇਗੀ। ਬੀਤੇ ਦਿਨੀ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਨਸ਼ੀਲੇ ਪਦਾਰਥਾਂ ਨਾਲ ਗ੍ਰਿਫਤਾਰ ਹੋਈ ਪੰਜਾਬ ਪੁਲਿਸ ਦੀ ਮੁਲਾਜ਼ਮ ਦੀ ਗੱਲ ਕਰਦੇ ਹੋਏ ਪੰਜਾਬ ਪੁਲਿਸ ਬਾਰੇ ਕਾਫੀ ਤਿੱਖੇ ਬਿਆਨ ਦਿੱਤੇ ਸਨ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਨੇ ਪ੍ਰਤਾਪ ਬਾਜਵਾ ਨੂੰ ਕੁਝ ਸਵਾਲ ਕੀਤੇ ਨੇ। ਉਹਨਾਂ ਕਿਹਾ ਹੈ ਕਿ ਕੀ ਰਾਜਨੀਤੀ ਵਿੱਚ ਸਾਰੇ ਲੋਕ ਚੰਗੇ ਹੁੰਦੇ ਹਨ? ਉਹਨਾਂ ਕਿਹਾ ਕਿ ਬਾਜਵਾ ਵੱਲੋਂ ਦਿੱਤਾ ਗਿਆ ਬਿਆਨ ਪੰਜਾਬ ਪੁਲਿਸ ਲਈ ਮਨੋਬਲ ਤੋੜਨ ਵਾਲਾ ਹੈ। ਉਹਨਾਂ ਕਿਹਾ ਕਿ ਕਾਂਗਰਸ ਅਤੇ ਅਕਾਲੀਆਂ ਦੀ ਸਰਕਾਰ ਦੌਰਾਨ ਪੰਜਾਬ ਪੁਲਿਸ ਦੀ ਦੁਰਵਰਤੋਂ ਹੋਈ ਸੀ।
ਧਿਰ ਦੇ ਨੇਤਾ ਨੇ ਜਿਹੜੇ ਪ੍ਰਤਾਪ ਬਾਜਵਾ ਜੀ, ਉਹ ਗੁੰਮਰਾਹਕੁੰਨ ਬਿਆਨ ਦਿੰਦੇ ਰਹਿੰਦੇ ਆ, ਪਰ ਕੱਲ ਉਹਨਾਂ ਦਾ ਇੱਕ ਬੜਾ ਹੀ ਅਫਸੋਸਜਨਕ ਅਤੇ ਸ਼ਰਮਨਾਕ ਬਿਆਨ ਸਾਹਮਣੇ ਆਇਆ, ਜੋ ਉਹਨਾਂ ਨੇ ਇੱਕ ਲੇਡੀ ਕਾਂਸਟੇਬਲ ਜੋ ਤਸਕਰੀ ਦੇ ਆਰੋਪ ਦੇ ਵਿੱਚ ਫੜੀ ਗਈ ਹੈ, ਉਸ ਤੋਂ ਬਾਅਦ ਦਿੱਤਾ ਕਿ ਪੂਰੀ ਦੀ ਪੂਰੀ ਪੰਜਾਬ ਪੁਲਿਸ ਜਿਹੜੀ ਹੈ ਉਹ ਭ੍ਰਿਸ਼ਟ ਹੈਗੀ ਹੈ। ਇਹ ਇੱਕ ਤਰੀਕੇ ਦੇ ਨਾਲ ਪੂਰੀ ਦੀ ਪੂਰੀ ਪੰਜਾਬ ਫੋਰਸ ਦੀ ਬੇਇੱਜ਼ਤੀ ਹੈਗੀ ਹੈ। ਉਹ ਪੰਜਾਬ ਪੁਲਿਸ ਜਿਹੜੀ ਕਿ ਹਮੇਸ਼ਾ ਹੀ ਸਾਡੀ ਜਾਨ ਅਤੇ ਮਾਲ ਦੀ ਰੱਖਿਆ ਕਰਦੀ ਹੈਗੀ ਹੈ। ਮੈਂ ਬਾਜਵਾ ਜੀ ਨੂੰ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ ਵਾਂ। ਬਾਜਵਾ ਸਾਹਿਬ, ਇਹ ਚੰਗੇ ਮਾੜੇ ਅਨਸਰ ਤਾਂ ਹਰ ਸਮਾਜ ਦੇ ਵਿੱਚ ਹੁੰਦੇ ਆ, ਹਰ ਵਰਗ ਦੇ ਵਿੱਚ ਹੁੰਦੇ ਆ। ਕੀ ਜਿਹੜੇ ਰਾਜਨੀਤੀ 'ਚ ਨੇ ਉਹ ਰਾਜਨੀਤੀ ਦੇ ਲੋਕ ਸਾਰੇ ਸੰਤ ਨੇ, ਸਾਰੇ ਬਹੁਤ ਵਧੀਆ ਹੈਗੇ ਆ? ਔਰ ਤੁਹਾਡਾ ਇਹ ਕਹਿਣਾ ਕਿ ਪੰਜਾਬ ਪੁਲਿਸ ਨੂੰ ਤੋੜ ਦੇਣਾ ਚਾਹੀਦਾ, ਤੇ ਮੈਂ ਸਮਝਦਾ ਇਹ ਉਹਨਾਂ ਦੀ ਆਲੋਚਨਾ ਨਹੀਂ ਹੈਗੀ ਹੈ, ਬਲਕਿ ਇਹ ਉਹਨਾਂ ਦਾ ਮਨੋਬਲ ਤੋੜਨ ਵਾਲੀ ਹੈ। ਤੇ ਬਾਜਵਾ ਸਾਹਿਬ, ਹੋਰ ਤੁਹਾਡੇ ਤੋਂ ਉਮੀਦ ਕੀਤੀ ਵੀ ਕੀ ਜਾ ਸਕਦੀ ਹੈ? ਤੁਹਾਡੀ ਸਰਕਾਰ ਦੇ ਵਿੱਚ, ਅਕਾਲੀਆਂ ਦੀ ਸਰਕਾਰ ਦੇ ਵਿੱਚ ਤੇ ਪੰਜਾਬ ਪੁਲਿਸ ਨੂੰ ਹਮੇਸ਼ਾ ਮਿਸਯੂਜ਼ ਹੀ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਪ੍ਰੋਪਰ ਫੈਸਿਲਿਟੀ ਕਦੇ ਦਿੱਤੀਆਂ ਹੀ ਨਹੀਂ ਗਈਆਂ। ਇਹ ਤੇ ਮਾਨ ਸਾਹਿਬ ਦੀ ਸਰਕਾਰ ਆ ਜਿਸ ਨੇ ਨਾ ਕੇਵਲ ਖਾਲੀ ਅਸਾਮੀਆਂ ਭਰੀਆਂ, ਬਲਕਿ ਜਿਹੜੇ ਲੇਟੈਸਟ ਵਹੀਕਲ ਸੀ ਜਾਂ ਹਥਿਆਰ ਸੀ ਉਹ ਵੀ ਪੰਜਾਬ ਪੁਲਿਸ ਨੂੰ ਲੈ ਕੇ ਦਿੱਤੇ ਆ। ਔਰ ਇੱਕ ਚੀਜ਼ ਹੋਰ ਬਾਜਵਾ ਸਾਹਿਬ, ਜੇਕਰ ਤੁਹਾਨੂੰ ਪੰਜਾਬ ਪੁਲਿਸ ਇੰਨੀ ਮਾੜੀ ਲੱਗਦੀ ਹੈ ਜਿਹੜੀ ਤੁਹਾਡੀ ਰੱਖਿਆ ਦੇ ਵਿੱਚ ਲੱਗੀ ਹੋਈ ਹੈ, ਤਾਂ ਫਿਰ ਉਸ ਨੂੰ ਛੱਡੋ। ਔਰ ਮੈਂ ਤੁਹਾਨੂੰ ਕਹਿੰਦਾ ਬਾਜਵਾ ਸਾਹਿਬ, ਇਹ ਉਹੀ ਪੰਜਾਬ ਪੁਲਿਸ ਹੈ ਜਿਸ ਨੇ ਕਾਲੇ ਦੌਰ ਚੋਂ ਪੰਜਾਬ ਨੂੰ ਕੱਢਿਆ। ਇਹ ਉਹੀ ਪੰਜਾਬ ਪੁਲਿਸ ਹੈ ਜਿਹੜੀ ਗੈਂਗਸਟਰਾਂ ਨਾਲ ਲੜਦੀ ਹੈ। ਇਹ ਉਹੀ ਪੰਜਾਬ ਪੁਲਿਸ ਹੈ ਜਿਹੜੀ ਜਿਹੜੀ ਅੱਤਵਾਦ ਦੇ ਨਾਲ ਲੜਦੀ ਹੈ। ਇਹੀ ਉਹੀ ਪੰਜਾਬ ਪੁਲਿਸ ਹੈ ਜਿਹੜਾ ਲਾ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਆਪਣੀ ਜਾਨ ਤੇ ਖੇਡ ਕੇ ਸਾਡੀ ਰੱਖਿਆ ਕਰਦੀ ਹੈ। ਸੋ ਬਾਜਵਾ ਸਾਹਿਬ, ਮੈਂ ਤੇ ਤੁਹਾਨੂੰ ਇਹੀ ਸਲਾਹ ਦਿਆਂਗਾ, ਪੰਜਾਬ ਪੁਲਿਸ ਦੀ ਇੱਜ਼ਤ ਕਰੋ, ਰਿਸਪੈਕਟ ਕਰੋ, ਉਹਨਾਂ ਦੇ ਨਾਂ ਦੇ ਉੱਤੇ ਸਿਆਸਤ ਨਾ ਕਰੋ ਔਰ ਫੌਰੀ ਤੌਰ ਤੇ ਪੰਜਾਬ ਪੁਲਿਸ ਦੇ ਜਾਂਬਾਜ਼ ਅਤੇ ਇਮਾਨਦਾਰ ਜਵਾਨਾਂ ਤੋਂ ਜਿਹੜਾ ਬਿਨਾਂ ਦੇਰੀ ਕੀਤਿਆਂ ਮਾਫੀ ਮੰਗੋ।
ਉਹਨਾਂ ਕਿਹਾ ਕਿ ਸਿਰਫ ਪੰਜਾਬ ਦੀ ਮਾਨ ਸਰਕਾਰ ਨੇ ਹੀ ਪੁਲਿਸ ਨੂੰ ਸਹੂਲਤਾਂ ਦਿੱਤੀਆਂ ਨੇ। ਨੀਲ ਗਰਗ ਨੇ ਕਿਹਾ ਕਿ ਜੇਕਰ ਤੁਹਾਨੂੰ ਪੰਜਾਬ ਪੁਲਿਸ ਨਾਲ ਕੋਈ ਸਮੱਸਿਆ ਹੈ ਤਾਂ ਪੰਜਾਬ ਪੁਲਿਸ ਤੁਹਾਡੀ ਸੁਰੱਖਿਆ ਲਈ ਵੀ ਮੌਜੂਦ ਹੈ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਨੇ ਪੰਜਾਬ ਨੂੰ ਹਨੇਰੇ ਦੌਰ ਵਿੱਚੋਂ ਕੱਢਿਆ ਹੈ। ਪੰਜਾਬ ਪੁਲਿਸ ਜਨਤਾ ਦੀ ਰੱਖਿਆ ਕਰਦੀ ਹੈ ਤੇ ਚੌਵੀ ਘੰਟੇ ਜਨਤਾ ਲਈ ਡਿਊਟੀ ਕਰਦੀ ਹੈ। ਨੀਲ ਗਰਗ ਨੇ ਪ੍ਰਤਾਪ ਬਾਜਵਾ ਨੂੰ ਪੰਜਾਬ ਪੁਲਿਸ ਤੋਂ ਮਾਫੀ ਮੰਗਣ ਲਈ ਕਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਡੇਰਾ ਬੱਸੀ ਤੋਂ ਸਾਬਕਾ ਵਿਧਾਇਕ ਐਨ ਕੇ ਸ਼ਰਮਾ ਵੱਲੋਂ ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਅਤੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਤਿੱਖੇ ਤੰਜ ਕੱਸੇ ਗਏ ਨੇ। ਡੇਰਾ ਬੱਸੀ ਵਿੱਚ ਸਕੂਲ ਦੇ ਉਦਘਾਟਨ ਮੌਕੇ ਮਨੀਸ਼ ਸਿਸੋਦੀਆ ਦੇ ਆਉਣ ਤੇ ਵੱਡੇ ਸਵਾਲ ਐਨ ਕੇ ਸ਼ਰਮਾ ਨੇ ਖੜੇ ਕੀਤੇ ਨੇ। ਡੇਰਾ ਬੱਸੀ ਦੇ ਸਕੂਲਾਂ ਦੇ ਇਤਿਹਾਸ ਬਾਰੇ ਦੱਸਦੇ ਹੋਏ ਉਹਨਾਂ ਕਿਹਾ ਕਿ ਸਕੂਲਾਂ ਨੂੰ ਉਹਨਾਂ ਅਤੇ ਕੁਝ ਦਾਨੀ ਸੱਜਣਾ ਵੱਲੋਂ ਬਣਾਇਆ ਗਿਆ ਸੀ, ਜਿਸ ਨੂੰ ਬਾਰ੍ਹਵੀਂ ਨੂੰ ਪੱਕੇ ਤੌਰ ਤੇ ਲਾਗੂ ਵੀ ਕੀਤਾ ਗਿਆ। ਤਾਂ ਦੱਸ ਦਈਏ ਕਿ ਉਹਨਾਂ ਵੱਲੋਂ ਹੀ ਇਸ ਦਾ ਉਦਘਾਟਨ ਕਿਸ ਤਰ੍ਹਾਂ ਹੋ ਸਕਦਾ ਹੈ, ਮਨੀਸ਼ ਸਿਸੋਦੀਆ ਕਿਸ ਤਰ੍ਹਾਂ ਇਸ ਦਾ ਉਦਘਾਟਨ ਕਰ ਸਕਦੇ ਨੇ, ਉਹਨਾਂ ਨੇ ਇਸ ਤੇ ਸਵਾਲ ਖੜੇ ਕੀਤੇ ਨੇ। ਡੇਰਾ ਬੱਸੀ ਦੇ ਸਕੂਲਾਂ ਦੇ ਵਿੱਚ ਹੋਣ ਜਾ ਰਹੇ ਉਦਘਾਟਨ ਬਾਰੇ ਗੱਲ ਕਰਦੇ ਹੋਏ ਸਾਬਕਾ ਵਿਧਾਇਕ ਨੇ ਮੌਜੂਦਾ ਸਰਕਾਰ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਪਹਿਲਾਂ ਤੋਂ ਬਣੀ ਇਮਾਰਤ ਦਾ ਉਦਘਾਟਨ ਸਰਕਾਰ ਕਿਵੇਂ ਕਰ ਸਕਦੀ ਹੈ, ਇਹ ਸਵਾਲ ਐਨ ਕੇ ਸ਼ਰਮਾ ਨੇ ਕੀਤਾ ਹੈ। ਇਸੇ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਸਵਾਲ ਸਕੂਲਾਂ ਨੂੰ ਕੇਵਲ ਰੰਗ ਰੋਗਨ ਕਰਾਉਣ ਦਾ ਹੀ ਨਹੀਂ, ਬਲਕਿ ਅਜਿਹੇ ਸਕੂਲਾਂ ਦੇ ਬਾਰੇ ਹੈ ਜਿਨ੍ਹਾਂ ਦਾ ਉਦਘਾਟਨ ਨਹੀਂ ਹੋ ਸਕਦਾ, ਕਿਉਂਕਿ ਇਹ ਸਕੂਲ ਪਹਿਲਾਂ ਤੋਂ ਹੀ ਬਣੇ ਹੋਏ ਨੇ। ਸਕੂਲ ਦੇ ਗੇਟ ਦੀਆਂ ਤਸਵੀਰਾਂ ਦਿਖਾਉਂਦੇ ਹੋਏ ਐਨ ਕੇ ਸ਼ਰਮਾ ਨੇ ਕਿਹਾ ਕਿ ਇਹ ਗੇਟ ਮੈਂ ਲਗਵਾਇਆ ਸੀ ਤੇ ਹੁਣ ਉਸ ਦੀ ਜਗ੍ਹਾ ਨਵਾਂ ਗੇਟ ਜ਼ਰੂਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਗਾਇਆ ਗਿਆ ਹੈ, ਜਦਕਿ ਉਸ ਉੱਪਰ ਜੋ ਰੰਗ ਹੋਇਆ ਹੈ ਉਹ ਵੀ ਦਾਨੀ ਸੱਜਣਾ ਵੱਲੋਂ ਕਰਵਾਇਆ ਗਿਆ ਹੈ। ਸਕੂਲ ਨਾਲ ਜੁੜੀਆਂ ਪੁਰਾਣੀਆਂ ਤਸਵੀਰਾਂ ਦਿਖਾਉਂਦੇ ਹੋਏ ਉਹਨਾਂ ਨੇ ਹੋਰ ਬਹੁਤ ਸਾਰੇ ਸਵਾਲ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕੀਤੇ ਨੇ। ਹੋਰ ਕੀ ਕਿਹਾ ਐਨ ਕੇ ਸ਼ਰਮਾ ਨੇ, ਆਓ ਦੇਖਦੇ ਹਾਂ।
ਜਦੋਂ ਮੈਂ ਇੱਥੇ ਹਲਕਾ ਇੰਚਾਰਜ ਲਾਇਆ ਬਾਦਲ ਸਾਹਿਬ ਨੇ, ਉਸ ਟਾਈਮ ਅਸੀਂ ਆਪ ਇਹ ਸਕੂਲ ਪਲੱਸ ਟੂ ਪ੍ਰਮੋਟ ਕਰਕੇ ਇੱਕ ਕਮੇਟੀ ਬਣਾ ਕੇ, ਮੈਂ ਸੀਗਾ, ਗੁਰਦਰਸ਼ਨ ਜੀ ਤੇ ਕੁਝ ਪੰਜ ਸੱਤ ਬੰਦਿਆਂ ਦੀ ਟੀਮ, ਦਸ ਪੰਦਰਾਂ ਬੰਦੇ ਦਾਨੀ ਸੱਜਣਾ ਟੀਮ ਬਣਾ ਕੇ ਪੱਲੇ ਤੋਂ ਸੈਲਰੀਆਂ ਦੇ ਕੇ ਸਕੂਲ ਨੂੰ ਪਲੱਸ ਟੂ ਚਲਾਇਆ। ਜਦੋਂ ਸਰਕਾਰ ਸਾਡੀ ਰਿਪੀਟ ਹੋ ਗਈ, ਇਹਨੂੰ ਪਰਮਾਨੈਂਟ ਪਲੱਸ ਟੂ ਕਰਵਾਇਆ ਮੈਂ। ਫਿਰ ਸਵਾ ਦੋ ਕਰੋੜ ਰੁਪਏ ਦੇ ਕਰੀਬ ਇਹਦੇ ਤੇ ਖਰਚ ਹੋਇਆ, ਪੱਚੀ ਲੱਖ ਰੁਪਏ ਗੁਰਦਾਸਨ ਜੀ ਨੇ ਦਿਆ, ਵੀਹ ਲੱਖ ਰੁਪਈਆ ਲੈਂਜਰ ਫੈਕਟਰੀ ਤੋਂ ਆਇਆ, ਪੈਂਤੀ ਲੱਖ ਰੁਪਈਆ ਪੀਸੀਪੀਐਲ ਫੈਕਟਰੀ ਨੇ ਉਸ ਟਾਈਮ ਦਿਆ, ਸਵਾ ਕਰੋੜ ਦੇ ਕਰੀਬ ਸਰਕਾਰ ਵੱਲੋਂ ਮੈਂ ਖਰਚ ਕਰਵਾ ਕੇ ਉੱਥੇ ਡਬਲ ਸਟੋਰੀ ਬਿਲਡਿੰਗ ਬਣਾਈ। ਇੱਕ ਪਾਸੇ ਜਿਹੜੇ ਤੁਸੀਂ ਦੇਖਿਆ ਹੋਣਾ ਲੈਂਜਰ ਫੈਕਟਰੀ ਨੇ ਕਮਰੇ ਬਣਾਏ ਆ, ਪੀਸੀਪੀਐਲ ਨੇ ਬਣਾਏ ਆ, ਬਹੁਤ ਸੋਹਣੀ ਬਿਲਡਿੰਗ ਉਹ ਬਣਾਈ ਤੇ ਉਸ ਤੋਂ ਉਹ ਪੂਰਾ ਰੈਗੂਲਰ ਪਲੱਸ ਟੂ ਦਾ ਸਕੂਲ ਚੜਿਆ ਚੱਲਿਆ ਔਰ ਬੜਾ ਵਧੀਆ ਉੱਥੇ ਟੀਚਰ ਪੂਰੇ ਲਾ ਕੇ ਰੱਖੇ ਹੰਡਰਡ ਪਰਸੈਂਟ। ਸੋ ਇਹ ਸਕੂਲ ਚੰਗਾ ਚੱਲ ਰਿਹਾ। ਤਾਂ ਫਿਰ ਕਾਂਗਰਸ ਦੀ ਸਰਕਾਰ ਆ ਗਈ ਜੀ। ਉਹਨਾਂ ਨੇ ਪੰਜ ਸਾਲਾਂ 'ਚ ਮੇਰੀ ਬਣਾਈ ਹੋਈ ਬਿਲਡਿੰਗ ਤੇ ਪੇਂਟ ਦਾ ਕੰਮ ਰਹਿ ਗਿਆ ਤਾਂ ਪੇਂਟ ਵੀ ਨਹੀਂ ਕਰਿਆ। ਉਹਨਾਂ ਨੇ ਕਿਆ ਕਰਿਆ, ਮੈਂ ਉੱਪਰ ਬੋਰਡ ਲਾਇਆ ਹੋਇਆ ਤਾਂ ਸਰਦਾਰ ਗੁਰਨਾਮ ਸਵਰਗਵਾਸੀ Sardar Gurnam Singh senior secondary school, ਉਹਨਾਂ ਨੇ ਉਹਦੇ ਥੱਲੇ ਲਿਖ ਦਿਆ ਸਮਾਰਟ ਸਕੂਲ। ਕੱਖ ਉਹਨਾਂ ਨੇ ਵੀ ਨਹੀਂ ਕਰਿਆ, ਇੱਕ ਇੱਟ ਨਹੀਂ ਲਾਈ, ਕੁਛ ਨਹੀਂ ਕਰਿਆ, ਨੀਚੇ ਸਮਾਰਟ ਸਕੂਲ ਲਿਖ ਕੇ ਅਖਬਾਰਾਂ 'ਚ ਐਡ ਦਿੰਦੇ ਰਹੇ ਜੀ ਅਸੀਂ ਡੇਰਾਬੱਸੀ ਦਾ ਸਕੂਲ ਸਮਾਰਟ ਬਣਾ ਦਿਆ।
ਆਮ ਆਦਮੀ ਪਾਰਟੀ ਦੇ ਪੋਸਟਰ ਦਿਖਾਉਂਦੇ ਹੋਏ ਐਨ ਕੇ ਸ਼ਰਮਾ ਨੇ ਸਵਾਲ ਕੀਤਾ ਹੈ ਕਿ ਆਖਰ ਜੋ ਇਮਾਰਤਾਂ ਮੈਂ ਬਣਵਾਈਆਂ ਨੇ, ਉਸ ਦਾ ਉਦਘਾਟਨ ਨਵੀਂ ਸਰਕਾਰ ਆਪਣੇ ਨਾਂ ਉੱਤੇ ਕਿਸ ਤਰ੍ਹਾਂ ਕਰ ਸਕਦੀ ਹੈ, ਜਦਕਿ ਉਹਨਾਂ ਵੱਲੋਂ ਸਕੂਲ ਦੀ ਇਮਾਰਤ ਬਣਾਉਣ ਵਿੱਚ ਕੋਈ ਵੀ ਰੋਲ ਅਦਾ ਨਹੀਂ ਕੀਤਾ ਗਿਆ ਤੇ ਇਸ ਦੇ ਪ੍ਰਚਾਰ ਲਈ ਕਰੋੜਾਂ ਰੁਪਏ ਖਰਚੇ ਜਾ ਰਹੇ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਿਸਾਨ ਆਗੂ ਨੇ ਅੱਜ ਭੁੱਖ ਹੜਤਾਲ ਖਤਮ ਕਰ ਦਿੱਤੀ ਹੈ, ਮਰਨ ਵਰਤ ਖਤਮ ਕਰ ਦਿੱਤਾ ਹੈ। ਤਾਂ ਡੱਲੇਵਾਲ ਨੇ ਇਹ ਫੈਸਲਾ ਐਸਕੇਐਮ ਦੀਆਂ ਕਿਸਾਨ ਜਥੇਬੰਦੀਆਂ ਦੀ ਮਹਾਪੰਚਾਇਤ ਦੇ ਫੈਸਲੇ ਉਪਰੰਤ ਲਿਆ। ਜਾਣਕਾਰੀ ਅਨੁਸਾਰ ਮਰਨ ਵਰਤ ਖਤਮ ਕਰਨ ਤੇ ਮੁੱਖ ਏਜੰਡੇ ਦੇ ਸੰਬੰਧ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਫਤਿਹਗੜ੍ਹ ਸਾਹਿਬ ਦੇ ਸਰਹੰਦ ਦੀ ਦਾਣਾ ਮੰਡੀ ਦੇ ਵਿੱਚ ਮੀਟਿੰਗ ਕੀਤੀ ਗਈ ਸੀ, ਜਿਸ ਵਿੱਚ ਮੋਰਚੇ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਕਜੁੱਟਤਾ ਦੇ ਨਾਲ ਇਹ ਫੈਸਲਾ ਲਿਆ। ਦੱਸ ਦਈਏ ਕਿ ਇਹ ਮਹਾਪੰਚਾਇਤ ਪਿੰਡ ਡੱਲੇਵਾਲ ਤੋਂ ਸ਼ੁਰੂ ਹੋਈ ਸੀ। ਮਹਾਪੰਚਾਇਤ ਵਿੱਚ ਜਗਜੀਤ ਸਿੰਘ ਡੱਲੇਵਾਲ ਸਮੇਤ ਵੱਖ-ਵੱਖ ਜਥੇਬੰਦੀਆਂ ਦੇ ਤਮਾਮ ਵੱਡੇ ਲੀਡਰ ਅਤੇ ਕਿਸਾਨ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਦੱਸ ਦਈਏ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਵੱਲੋਂ ਇੱਕ ਸੌ ਇਕੱਤੀ ਦਿਨਾਂ ਬਾਅਦ ਆਪਣੇ ਮਰਨ ਵਰਤ ਨੂੰ ਤੋੜ ਦਿੱਤਾ ਗਿਆ। ਕਿਸਾਨ ਆਗੂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਮੁੜ ਕਿਸਾਨਾਂ ਦੇ ਵੱਡੇ ਇਕੱਠ ਕੀਤੇ ਜਾਣਗੇ ਅਤੇ ਕਿਸਾਨਾਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲਦਿਆਂ ਮੋਰਚਿਆਂ ਦੀਆਂ ਮੰਗਾਂ ਦੇ ਸੰਬੰਧ ਵਿੱਚ ਜਾਗਰੂਕ ਕੀਤਾ ਜਾਵੇਗਾ। ਇਸ ਦੇ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਨਾਲ-ਨਾਲ ਦੇਸ਼ ਭਰ ਵਿੱਚ ਵੀ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ।
ਸਰਕਾਰ ਨੂੰ ਮੋਰਚੇ ਦੇ ਨੇੜੇ ਨਹੀਂ ਆਉਣ ਦਿੱਤਾ, ਸਰਕਾਰ ਨੂੰ ਮਜਬੂਰ ਕਰਤਾ ਸੁਪਰੀਮ ਕੋਰਟ 'ਚ ਕਹਿਣ ਲਈ ਕਿ ਡੱਲੇਵਾਲ ਨੂੰ ਉੱਥੋਂ ਚੱਕਣਾ ਸਾਡੇ ਲਈ ਸੰਭਵ ਨਹੀਂ ਹੈ। ਮੈਂ ਇਸ ਲਈ ਤੁਹਾਡਾ ਸਾਰਿਆਂ ਦਾ ਪਿਆਰਿਓ ਧੰਨਵਾਦ ਕਰਨ ਆਇਆ ਕਿ ਤੁਸੀਂ ਬਹੁਤ ਹਿੰਮਤ ਨਾਲ ਲੜੇ। ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਸਰਕਾਰ ਹਾਰੀ ਹੋਈ ਸਰਕਾਰ ਹੈ ਇਹ। ਹਾਰੀ ਮੈਂ ਕਿਉਂ ਕਹਿੰਦਾ? ਉਹ ਮਨੁੱਖ ਹਮੇਸ਼ਾ ਹਾਰਿਆ ਹੁੰਦਾ ਹੈ ਜਿਹੜਾ ਪਿੱਛੇ ਤੋਂ ਹਮਲਾ ਕਰਦਾ ਹੈ।
ਪਿੱਠ ਪਿੱਛੋਂ ਹਮਲਾ ਕਰਨ ਵਾਲਾ ਕਦੇ ਜੇਤੂ ਨਹੀਂ ਹੋ ਸਕਦਾ। ਤੇ ਦੋਨਾਂ ਸਰਕਾਰਾਂ ਨੇ ਮਿਲ ਕੇ ਸਾਨੂੰ ਮੀਟਿੰਗ 'ਚ ਬੁਲਾ ਕੇ ਸਾਨੂੰ ਗ੍ਰਿਫਤਾਰ ਕੀਤਾ, ਸਾਡੇ ਕਿਸਾਨਾਂ ਨੂੰ ਲੀਡਰਲੈਸ ਕੀਤਾ। ਆਪਣੀ ਜਥੇਬੰਦੀ ਦੇ ਸਾਰੇ ਲਗਭਗ ਜ਼ਿਲ੍ਹਿਆਂ ਦੇ ਪ੍ਰਧਾਨ, ਜਨਰਲ ਸਕੱਤਰ, ਬਲਾਕਾਂ ਦੇ ਆਗੂ ਸਭ ਚੱਕ ਕੇ ਜੇਲ੍ਹ 'ਚ ਬੰਦ ਕਰਤੇ। ਪੰਦਰਾਂ ਸੋਲਾਂ ਸੌ ਵਿਅਕਤੀ ਸਾਡਾ ਜੇਲ੍ਹ 'ਚ ਬੰਦ ਕੀਤਾ ਤੇ ਮਗਰੋਂ ਮੋਰਚਾ ਖੇਡਤਾ। ਇਹ ਕੋਈ ਬਹਾਦਰਾਂ ਵਾਲੀ ਗੱਲ ਨਹੀਂ, ਇਹ ਮਰਦਾਂ ਵਾਲੀ ਗੱਲ ਨਹੀਂ ਹੈ, ਇਹ ਡਰਪੋਕਾਂ ਵਾਲੀ ਗੱਲ ਹੈ। ਇਹ ਸਰਕਾਰ ਨੇ ਕੀਤੀ ਹੈ। ਸੋ ਮੈਂ ਇੱਕ ਗੱਲ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਤੁਸੀਂ ਮੋਰਚਾ ਤਾਂ ਖੇਡ ਸਕਦੇ ਹੋ ਧੋਖਾ ਦੇ ਕੇ, ਪਰ ਸਾਡੇ ਦਿਲ ਦੇ ਵਿੱਚੋਂ ਜਿਹੜੀਆਂ ਇਹ ਮੰਗਾਂ ਦੀ ਚੀਸ ਹੈ, ਮੰਗਾਂ ਨੂੰ ਪ੍ਰਾਪਤ ਕਰਨ ਦੀ ਜੋ ਭਾਵਨਾ ਹੈ, ਇਹਨੂੰ ਕਿਵੇਂ ਖਤਮ ਕਰੋਗੇ?
ਜ਼ਿਕਰਯੋਗ ਹੈ ਕਿ ਬੀਤੇ ਦਿਨ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਆਪਣਾ ਮਰਨ ਵਰਤ ਖਤਮ ਕਰਨ ਦੀ ਅਪੀਲ ਕੀਤੀ ਸੀ। ਕੇਂਦਰੀ ਮੰਤਰੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸ਼ੇਅਰ ਕਰਦਿਆਂ ਗੱਲਬਾਤ ਦਾ ਦੌਰ ਜਾਰੀ ਰੱਖਣ ਦੀ ਗੱਲ ਕਹੀ ਸੀ। ਉਹਨਾਂ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਆਪਣਾ ਮਰਨ ਵਰਤ ਖਤਮ ਕਰਨ ਦੀ ਬੇਨਤੀ ਕਰਦੇ ਹਾਂ ਅਤੇ ਅਸੀਂ ਪਹਿਲਾਂ ਤੋਂ ਤੈਅ ਮਿਤੀ ਅਨੁਸਾਰ ਚਾਰ ਮਈ ਨੂੰ ਸਵੇਰੇ ਗਿਆਰਾਂ ਵਜੇ ਕਿਸਾਨ ਸੰਗਠਨਾਂ ਦੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਲਈ ਮਿਲਾਂਗੇ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਪੰਜਾਬ ਵਿੱਚ ਆਉਣ ਵਾਲੇ ਦਿਨਾਂ ਵਿੱਚ ਸਕੂਲਾਂ ਦੇ ਵਿੱਚ ਨਿਰਮਾਣ ਕਾਰਜਾਂ ਦੇ ਉਦਘਾਟਨ ਦੀ ਸ਼ੁਰੂਆਤ ਮੌਕੇ ਕਿਹਾ ਹੈ ਕਿ ਕੱਲ੍ਹ ਤੋਂ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਸਿੱਖਿਆ ਦਾ ਤਿਉਹਾਰ ਸ਼ੁਰੂ ਹੋ ਰਿਹਾ ਹੈ। ਪੰਜਾਬ ਦੇ ਲਗਭਗ ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਜੋ ਵੀ ਜ਼ਰੂਰੀ ਪੈਮਾਨੇ ਨੇ, ਉਹਨਾਂ ਨੂੰ ਪੂਰਾ ਕਰ ਲਿਆ ਗਿਆ ਹੈ। ਪੰਜਾਬ ਦੇ ਸਕੂਲਾਂ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਨਤੀਜਿਆਂ ਬਾਰੇ ਗੱਲ ਕਰਦੇ ਹੋਏ ਅੱਜ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਵਾਰਤਾ ਬੁਲਾਈ ਗਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਬਾਰਾਂ ਹਜ਼ਾਰ ਦੇ ਕਰੀਬ ਸਕੂਲਾਂ ਦੇ ਵਿੱਚ ਹਰ ਪ੍ਰਬੰਧ ਜੋ ਵਿਦਿਆਰਥੀਆਂ ਲਈ ਸਕੂਲ ਦੇ ਵਿੱਚ ਹੋਣੇ ਜ਼ਰੂਰੀ ਨੇ, ਉਹ ਕੀਤੇ ਗਏ ਨੇ ਅਤੇ ਕੋਈ ਵੀ ਵਿਦਿਆਰਥੀ ਹੁਣ ਹੇਠਾਂ ਬੈਠ ਕੇ ਪੜ੍ਹਾਈ ਨਹੀਂ ਕਰਦਾ ਤੇ ਨਾ ਹੀ ਸਕੂਲ ਵਿੱਚ ਪੀਣ ਦੇ ਪਾਣੀ ਦੀ ਕੋਈ ਕਿੱਲਤ ਮਹਿਸੂਸ ਹੁੰਦੀ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਸੈਂਕੜੇ ਖੇਡ ਮੈਦਾਨ, ਹਜ਼ਾਰਾਂ ਸਕੂਲਾਂ ਦੇ ਵਿੱਚ ਵਾਈਫਾਈ ਤੇ ਇਮਾਰਤਾਂ ਦੇ ਨਵੀਨੀਕਰਨ ਦਾ ਕੰਮ, ਪੰਜਾਬ ਦੇ ਜ਼ਿਆਦਾਤਰ ਸਕੂਲਾਂ ਵਿੱਚ ਸਿਕਿਉਰਿਟੀ ਗਾਰਡ ਦੇ ਪ੍ਰਬੰਧਾਂ ਦਾ ਕੰਮ ਵੀ ਸਰਕਾਰ ਵੱਲੋਂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਸਵਾ ਸੌ ਤੋਂ ਜ਼ਿਆਦਾ ਸਕੂਲਾਂ ਦੇ ਵਿੱਚ ਸਕੂਲ ਵੈਨਾਂ ਦੇ ਪ੍ਰਬੰਧ ਨੇ। ਸਿੱਖਿਆ ਮੰਤਰੀ ਨੇ ਦਾਅਵਾ ਕੀਤਾ ਕਿ ਸਮਰ ਅਤੇ ਵਿੰਟਰ ਕੈਂਪ ਜੋ ਪਹਿਲਾਂ ਪੰਜਾਬ ਦੇ ਸਕੂਲਾਂ ਵਿੱਚ ਨਹੀਂ ਲੱਗਦੇ ਸੀ, ਉਹ ਹੁਣ ਸਰਕਾਰੀ ਸਕੂਲਾਂ ਵਿੱਚ ਲੱਗ ਰਹੇ ਨੇ, ਜਿੱਥੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਕਈ ਤਰ੍ਹਾਂ ਦੀ ਤਿਆਰੀ ਤੇ ਟ੍ਰੇਨਿੰਗ ਕਰਵਾਈ ਜਾਂਦੀ ਹੈ। ਹੋਰ ਕੀ ਕਿਹਾ ਹੈ ਸਿੱਖਿਆ ਮੰਤਰੀ ਨੇ, ਆਓ ਦੇਖਦੇ ਹਾਂ।
ਇਸ ਮੁਹਿੰਮ 'ਚ ਵੀ ਪਤਾ ਲੱਗ ਜਾਊਗਾ ਕਿ ਇੱਕ ਹਜ਼ਾਰ ਕਿਲੋਮੀਟਰ ਤੋਂ ਲੰਬੀ ਜਿਹੜੀ ਚਾਰ ਦੀਵਾਰੀਆਂ ਉਹ ਕੰਸਟਰਕਟ ਹੋਈਆਂ, ਦਸ ਹਜ਼ਾਰ ਦੇ ਕਰੀਬ ਕਲਾਸਰੂਮਸ ਕੰਸਟਰਕਟ ਹੋਏ ਆ, ਹਜ਼ਾਰਾਂ ਵਾਸ਼ਰੂਮਸ, ਸੈਂਕੜੇ ਪਲੇਗਰਾਉਂਡ ਤੇ ਇਸ ਦੇ ਨਾਲ ਨਾਲ ਉਹ ਨਵੇਂ ਕੀਰਤੀਮਾਨ, ਅੱਜ ਸਤਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਵਾਈਫਾਈ ਲੱਗ ਚੁੱਕਿਆ, ਹਾਈ ਸਪੀਡ ਇੰਟਰਨੈਟ ਕਨੈਕਸ਼ਨ, ਜਿਸ ਦਾ ਖਰਚਾ ਪੰਜਾਬ ਸਰਕਾਰ ਚੁੱਕ ਰਹੀ ਹੈ। ਪੰਜਾਬ ਪਹਿਲਾ ਸੂਬਾ ਬਣਿਆ ਜਿੱਥੇ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡਸ, ਜਿੰਨੇ ਵੀ ਪੰਜ ਸੌ ਤੋਂ ਵੱਧ ਬੱਚਿਆਂ ਵਾਲੇ ਸੀਨੀਅਰ ਸੈਕੰਡਰੀ ਸਕੂਲਸ ਹੈ, they have security guard ਸਾਡੀ ਬੱਚਿਆਂ ਦੀ ਸੁਰੱਖਿਆ ਲਈ। ਪੰਜਾਬ ਦੇ ਵਿੱਚ ਸਵਾ ਸੌ ਤੋਂ ਵੱਧ ਸਕੂਲਾਂ ਦੇ ਵਿੱਚ ਆਪਾਂ ਬੱਸ ਸਰਵਿਸ ਸ਼ੁਰੂ ਕਰਤੀ ਹੈ and for the first time ਇਹ ਗਵਰਨਮੈਂਟ ਸਕੂਲਾਂ ਦਾ ਰਿਕਾਰਡ ਹੈ, ਇੱਕ ਸੌ ਨੜਿੰਨਵੇਂ, ਇੱਕ ਸੌ ਉਨਾਨਵੇਂ ਬੱਚਿਆਂ ਨੇ ਜੇਈ ਮੇਨਸ ਦਾ ਐਗਜ਼ਾਮ ਜਿਹੜਾ ਹੈ ਉਹ ਕਲੀਅਰ ਕੀਤਾ ਹੈ। ਕਦੀ ਵੀ ਸਰਕਾਰੀ ਸਕੂਲਾਂ 'ਚ ਸਮਰ ਕੈਂਪ ਤੇ ਵਿੰਟਰ ਕੈਂਪ ਨਹੀਂ ਲੱਗਦੇ ਸੀ। ਅਸੀਂ ਸਮਰ ਕੈਂਪ ਤੇ ਵਿੰਟਰ ਕੈਂਪ ਲਾਇਆ, ਜਿੱਥੇ ਬੱਚਿਆਂ ਨੂੰ ਅਸੀਂ ਰੈਜ਼ੀਡੈਂਸ਼ੀਅਲ ਕੈਂਪ, ਜਿਹੜੇ ਸਾਡੇ ਬ੍ਰਾਈਟ ਬੱਚੇ ਹੈ ਜੋ ਜੇਈ, ਨੀਟ, ਕਲੈਟ ਸ਼ੁਰੂ ਕਲੀਅਰ ਕਰਨਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਪੰਜਾਬ ਦੇ ਵਿੱਚੋਂ ਇਕੱਠੇ ਕਰਕੇ ਲੁਧਿਆਣਾ, ਅੰਮ੍ਰਿਤਸਰ, ਮੋਹਾਲੀ ਆਪਣੇ ਰੈਜ਼ੀਡੈਂਸ਼ੀਅਲ ਸਕੂਲ 'ਚ ਇੱਕ ਇੱਕ ਮਹੀਨਾ ਰੱਖਿਆ ਤੇ ਉਹਨਾਂ ਨੂੰ ਬੈਸਟ ਕੋਚਿੰਗ, ਜਿਹੜੇ ਦੇਸ਼ ਦੇ ਬੈਸਟ ਕੋਚਿੰਗ ਇੰਸਟੀਚਿਊਟਸ ਹੈ, ਚਾਹੇ ਉਹ ਕੋਟਾ ਤੋਂ, ਚਾਹੇ ਦਿੱਲੀ ਤੋਂ, ਚਾਹੇ ਬੈਂਗਲੌਰ ਤੋਂ, ਉਹਨਾਂ ਦੇ ਟਿਊਟਰਸ ਤੋਂ ਕੋਚਿੰਗ ਦਵਾਈ ਹੈ। ਉਸੇ ਦਾ ਨਤੀਜਾ ਕਿ ਇੱਕ ਸੌ ਉਨਾਨਵੇਂ ਬੱਚੇ ਤੇ ਹਜੇ ਜਿਹੜਾ ਨੈਕਸਟ ਐਗਜ਼ਾਮ ਆ ਰਿਹਾ, ਸਾਨੂੰ ਉਮੀਦ ਹੈ ਕਿ ਅੰਕੜਾ ਇਸ ਤੋਂ ਵੀ ਵੱਧ ਜਾਊਗਾ। ਆ ਡੇਢ ਸੌ ਹੈਡਮਾਸਟਰਸ ਨੂੰ ਆਈਆਈਐਮ ਅਹਿਮਦਾਬਾਦ ਤੋਂ, ਢਾਈ ਸੌ ਪ੍ਰਿੰਸੀਪਲਸ ਨੂੰ ਸਿੰਗਾਪੁਰ ਤੋਂ ਤੇ ਇੱਕ ਸੌ ਚੁਤਾਲੀ ਟੀਚਰਸ ਨੂੰ ਫਿਨਲੈਂਡ ਤੋਂ ਟ੍ਰੇਨਿੰਗ ਦਿਲਵਾਈ ਹੈ।
ਤਾਂ ਸਿੱਖਿਆ ਮੰਤਰੀ ਨੇ ਜਾਣਕਾਰੀ ਦਿੱਤੀ ਕਿ ਮੁੱਖ ਮੰਤਰੀ ਭਗਵੰਤ ਮਾਨ ਭਲਕੇ ਨਵਾਂ ਸ਼ਹਿਰ ਦੇ ਸ਼ਹੀਦ ਭਗਤ ਸਿੰਘ ਨਗਰ ਦੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਗੇ। ਇਸ ਦੌਰਾਨ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਵੀ ਉਹਨਾਂ ਦੇ ਨਾਲ ਰਹਿਣਗੇ। ਉਹਨਾਂ ਕਿਹਾ ਕਿ ਅਜਿਹੇ ਉਪਰਾਲੇ ਪੰਜਾਬ ਸਰਕਾਰ ਵੱਲੋਂ ਕੀਤੇ ਜਾਣਗੇ, ਜਦਕਿ ਪਿਛਲੇ ਵੇਲਿਆਂ ਵਿੱਚ ਸਿੱਖਿਆ ਦੀ ਇੰਨੀ ਗੱਲ ਨਹੀਂ ਹੋਈ, ਪਰ ਹੁਣ ਸਿੱਖਿਆ ਨੂੰ ਲੈ ਕੇ ਹਰ ਲੋੜੀਂਦਾ ਕਦਮ ਚੁੱਕਿਆ ਜਾਵੇਗਾ। ਲੁਧਿਆਣਾ ਦੇ ਸਥਾਨਕ ਬਚਤ ਭਵਨ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਛੇ ਜ਼ਿਲ੍ਹਿਆਂ ਦੇ ਅਧਿਕਾਰੀਆਂ ਦੇ ਨਾਲ ਮੰਡੀਆਂ ਦੀ ਖਰੀਦ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਕੀਤੀ ਹੈ। ਇਸ ਮੀਟਿੰਗ ਵਿੱਚ ਉਹਨਾਂ ਨੇ ਸੰਬੰਧਿਤ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਕਿ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਕਿਸਾਨਾਂ ਦੀ ਫਸਲ ਦਾ ਇੱਕ ਦਾਣਾ ਸਹੀ ਤਰੀਕੇ ਦੇ ਨਾਲ ਚੁੱਕਿਆ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਅਨੁਮਾਨ ਹੈ ਕਿ ਅੱਠ ਲੱਖ ਦੇ ਕਰੀਬ ਕਿਸਾਨ ਆਪਣੀ ਫਸਲ ਮੰਡੀਆਂ ਦੇ ਵਿੱਚ ਲੈ ਕੇ ਜ਼ਰੂਰ ਪਹੁੰਚਣਗੇ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਪੰਜਾਬ 'ਚ ਕਣਕ ਦੀ ਇੱਕ ਤਰੀਕ ਤੋਂ ਬਾਅਦ ਖਰੀਦ ਪ੍ਰਬੰਧਾਂ ਦਾ ਸਿਲਸਿਲਾ ਸ਼ੁਰੂ ਹੋਇਆ ਅਤੇ ਇਸੇ ਸਿਲਸਿਲੇ ਨੂੰ ਲੈ ਕੇ ਮਾਝੇ ਅਤੇ ਦੁਆਬੇ 'ਚ ਮੀਟਿੰਗ ਕੀਤੀ ਗਈ ਹੈ ਤੇ ਅੱਜ ਮਾਲਵੇ ਦੀ ਮੀਟਿੰਗ ਹੋ ਰਹੀ ਹੈ। ਉਹਨਾਂ ਕਿਹਾ ਕਿ ਇਸ ਵਿੱਚ ਅੱਜ ਛੇ ਜ਼ਿਲ੍ਹਿਆਂ ਦੇ ਸੰਬੰਧਿਤ ਅਧਿਕਾਰੀਆਂ ਦੇ ਨਾਲ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਆਉਣ ਵਾਲੀ ਕਣਕ ਦੀ ਫਸਲ ਤੇ ਉਸ ਦੀ ਦੇਖ-ਰੇਖ ਦੇ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਮੀਟਿੰਗ ਵਿੱਚ ਡਾਇਰੈਕਟਰ ਅਤੇ ਸੰਬੰਧਿਤ ਅਧਿਕਾਰੀ ਸ਼ਾਮਿਲ ਸਨ। ਉਹਨਾਂ ਕਿਹਾ ਕਿ ਬੇਸ਼ੱਕ ਹਾਲੇ ਕਿਸਾਨ ਆਪਣੀਆਂ ਫਸਲਾਂ ਨੂੰ ਚੰਗੇ ਤਰੀਕੇ ਨਾਲ ਮੰਡੀਆਂ ਵਿੱਚ ਨਹੀਂ ਲੈ ਕੇ ਆ ਰਹੇ, ਪਰ ਇਸ ਤੋਂ ਪਹਿਲਾਂ ਪ੍ਰਬੰਧਾਂ ਨੂੰ ਲੈ ਕੇ ਇਹ ਮੀਟਿੰਗ ਲਈ ਗਈ ਹੈ, ਜਿਸ ਵਿੱਚ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ ਤਾਂ ਕਿ ਕਿਸਾਨਾਂ ਨੂੰ ਕੋਈ ਵੀ ਖੱਜਲ ਖੁਆਰੀ ਨਾ ਹੋਵੇ। ਉਹਨਾਂ ਕਿਹਾ ਕਿ ਅੱਠ ਲੱਖ ਦੇ ਕਰੀਬ ਕਿਸਾਨ ਮੰਡੀਆਂ ਵਿੱਚ ਆਪਣੀ ਫਸਲ ਲੈ ਕੇ ਪਹੁੰਚਣਗੇ। ਅਠਾਰਾਂ ਸੌ ਚੌਂਹਠ ਮੰਡੀਆਂ ਨੇ ਜਿੱਥੇ ਕਣਕ ਖਰੀਦੀ ਜਾਵੇਗੀ। ਇਸ ਤੋਂ ਇਲਾਵਾ ਛੇ ਸੌ ਆਰਜ਼ੀ ਮੰਡੀਆਂ ਵੀ ਤਿਆਰ ਕੀਤੀਆਂ ਗਈਆਂ ਨੇ।
ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਹਦਾਇਤ ਹੈ ਕਿ ਮੰਡੀਆਂ ਦੇ ਅੰਦਰ ਪ੍ਰਬੰਧਾਂ ਨੂੰ ਮਤਲਬ ਜਿਹੜਾ ਬਿਹਤਰ ਕਰਨ ਦੇ ਲਈ ਔਰ ਬਿਹਤਰ ਕਰਨ ਦੇ ਲਈ ਜੋ ਵੀ ਸਾਡਾ ਮੈਕੈਨਿਜ਼ਮ ਹੈ ਡਿਪਾਰਟਮੈਂਟ ਦਾ, ਉਹਨੂੰ ਚੁਸਤ ਦਰੁਸਤ ਕਰਨ ਦੇ ਲਈ ਅਸੀਂ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ। ਸੋ ਕਿਉਂਕਿ ਇਹਨਾਂ ਦਿਨਾਂ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਹੈ, ਅੰਦਾਜ਼ਨ ਅੱਠ ਲੱਖ ਕਿਸਾਨ ਪੰਜਾਬ ਦੇ ਵੱਖ-ਵੱਖ ਖਰੀਦ ਕੇਂਦਰਾਂ 'ਤੇ ਜਾਏਗਾ। ਅਠਾਰਾਂ ਸੌ ਚੌਂਹਠ ਮੰਡੀਆਂ ਜਿਨ੍ਹਾਂ ਦੇ ਅੰਦਰ ਇਹ ਕਣਕ ਖਰੀਦੀ ਜਾਊਗੀ ਔਰ ਇਸ ਤੋਂ ਇਲਾਵਾ ਛੇ ਸੌ ਆਰਜੀ ਮੰਡੀਆਂ ਜਿਹੜੀਆਂ ਅਸੀਂ ਤਿਆਰ ਰੱਖੀਆਂ ਹੋਈਆਂ ਨੇ, ਜੇ ਕਿਤੇ ਲੋੜ ਪੈ ਜਾਵੇ ਤਾਂ ਉਹਨਾਂ ਦਾ ਇਸਤੇਮਾਲ ਵੀ ਕਰਾਂਗੇ। ਸੋ ਅਠਾਰਾਂ ਸੌ ਚੌਂਹਠ ਖਰੀਦ ਕੇਂਦਰਾਂ ਦੇ ਉੱਤੇ ਲਗਭਗ ਅੱਠ ਲੱਖ ਕਿਸਾਨ ਨੇ ਆਪਣੀ ਫਸਲ ਲੈ ਕੇ ਆਉਣਾ। ਸੋ ਜਿਹੜਾ ਕੇਂਦਰੀ ਪੂਲ ਦੇ ਲਈ ਸਾਨੂੰ ਟਾਰਗੇਟ ਮਿਲਿਆ ਇੱਕ ਸੌ ਚੌਵੀ ਲੱਖ ਐਮ ਟੀ ਦਾ, ਉਹ ਟਾਰਗੇਟ ਅਸੀਂ ਪੂਰਾ ਕਰਾਂਗੇ। ਔਰ ਖੁਸ਼ੀ ਇਸ ਗੱਲ ਦੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਫਸਲ ਹੈ ਉਹ ਕਾਫੀ ਸ਼ਾਨਦਾਰ ਹੈ, ਬੰਪਰ ਫਸਲ ਹੋਣ ਦੀ ਸੰਭਾਵਨਾ, ਔਰ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਜਿਹੜਾ ਸੀ ਸੀ ਐਲ ਦਾ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਉਹ ਸਾਡੇ ਕੋਲ ਪਹੁੰਚ ਚੁੱਕਿਆ। ਬਾਰਦਾਨਾ ਆਲਮੋਸਟ ਸਾਡੇ ਕੋਲ ਪਹੁੰਚ ਚੁੱਕਿਆ, ਨਾ ਕੇਵਲ ਪਹੁੰਚਿਆ ਬਲਕਿ ਉਹਨੂੰ ਜਿੱਥੇ ਜਿੱਥੇ ਥੱਲੇ ਉਹ ਮੰਡੀਆਂ 'ਚ, ਸੈਂਟਰਾਂ 'ਚ ਜਾਣਾ, ਉਹ ਵੀ ਪੁੱਜਦਾ ਕਰ ਦਿੱਤਾ। ਸੋ ਕਰੇਟਾਂ ਦਾ ਸਵਾਲ ਹੋਵੇ, ਸਪੇਸ ਦਾ ਸਵਾਲ ਹੋਵੇ, ਲਗਾਤਾਰ ਉਹਦੇ ਉੱਤੇ ਜਿਹੜਾ ਕੰਮ ਕੀਤਾ ਪਿਛਲੇ ਸਮੇਂ ਦੇ ਦੌਰਾਨ ਸਾਡੇ ਮਹਿਕਮੇ ਦੇ ਆਫੀਸਰ ਸਾਹਿਬਾਨ ਨੇ, ਮੁਲਾਜ਼ਮਾਂ ਨੇ, ਉਹਦਾ ਸਿੱਟਾ ਇਹ ਹੈ ਕਿ ਅੱਜ ਸਾਡੇ ਕੋਲ ਸਾਰੇ ਤਰ੍ਹਾਂ ਦੇ ਜਿਹੜੇ ਬਦਲ ਨੇ ਉਹ ਉਹ ਅਸੀਂ ਬਕਾਇਦਾ ਮਤਲਬ ਤਿਆਰ ਕਰ ਲਏ ਆ। ਸੋ ਬਸ ਮੈਂ ਕੁਦਰਤ ਨੂੰ ਵੀ ਅਰਦਾਸ ਕਰਾਂਗਾ ਕਿ ਮੌਸਮ ਚੰਗਾ ਰਵੇ, ਮੌਸਮ ਦਾ ਕੁਦਰਤ ਦਾ ਅਸ਼ੀਰਵਾਦ ਰਵੇ। ਇਹ ਸੀਜ਼ਨ ਨਾ ਕੇਵਲ ਕਿਸਾਨਾਂ ਲਈ ਬਲਕਿ ਸਾਡੇ ਮਜ਼ਦੂਰਾਂ ਲਈ, ਸਾਡੇ ਆੜ੍ਹਤੀਆਂ ਲਈ, ਜਿੰਨੀਆਂ ਵੀ ਉਹ ਧਿਰਾਂ ਖਰੀਦ ਨਾਲ ਜੁੜੀਆਂ ਨੇ, ਸਾਰੀਆਂ ਲਈ ਬਿਹਤਰ ਹੋਵੇ।
ਤਾਂ ਮੰਤਰੀ ਕਟਾਰੂ ਚੱਕ ਨੇ ਕਿਹਾ ਕਿ ਪਹਿਲੀ ਖਰੀਦ ਰਾਜਪੁਰੇ ਤੋਂ ਸ਼ੁਰੂ ਹੋਈ ਸੀ ਅਤੇ ਕਿਸਾਨਾਂ ਨੂੰ ਚੌਵੀ ਘੰਟਿਆਂ ਅੰਦਰ ਪੇਮੈਂਟ ਵੀ ਉਹਨਾਂ ਦੇ ਖਾਤੇ ਵਿੱਚ ਪਾਈ ਗਈ ਹੈ। ਉਹਨਾਂ ਕਿਹਾ ਕਿ ਇਸੇ ਤਰੀਕੇ ਨਾਲ ਬਾਕੀ ਕਿਸਾਨਾਂ ਨੂੰ ਵੀ ਜਲਦ ਹੀ ਪੇਮੈਂਟ ਦੇ ਨਿਰਦੇਸ਼ ਦਿੱਤੇ ਗਏ ਨੇ।
ਅਤੇ ਉਮੀਦ ਹੈ ਕਿ ਇੱਕ ਸੌ ਚੌਵੀ ਲੱਖ ਮੈਟ੍ਰਿਕ ਟਨ ਕਣਕ ਮੰਡੀਆਂ ਦੇ ਵਿੱਚ ਆਵੇਗੀ। ਇਸ ਤੋਂ ਇਲਾਵਾ ਮੰਡੀਆਂ ਦੇ ਵਿੱਚ ਪੀਣ ਵਾਲਾ ਪਾਣੀ ਅਤੇ ਬਾਥਰੂਮ ਦੀ ਸੁਵਿਧਾ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਖਾਸ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ ਨੇ। ਗੁਰੂ ਕੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਤਾਈ ਅਪ੍ਰੈਲ ਨੂੰ ਹੋਣ ਜਾ ਰਹੇ ਗੇ ਪ੍ਰਾਈਡ ਪਰੇਡ ਨੂੰ ਰੱਦ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਨਿਹੰਗ ਜਥੇਬੰਦੀਆਂ ਵੱਲੋਂ, ਪੰਜਾਬ ਦੀਆਂ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਇਸ ਗੇ ਪਰੇਡ ਪ੍ਰਾਈਡ ਦਾ ਵਿਰੋਧ ਹੋ ਰਿਹਾ ਸੀ, ਜਿਸ ਨੂੰ ਕਿ ਤਿੱਖੇ ਵਿਰੋਧ ਤੋਂ ਬਾਅਦ ਰੱਦ ਕਰ ਦਿੱਤਾ ਗਿਆ। ਇਸ ਦੇ ਰੱਦ ਹੋਣ ਤੇ ਬਾਅਦ ਨਿਹੰਗ ਪਰਮਜੀਤ ਸਿੰਘ ਅਕਾਲੀ ਵੱਲੋਂ ਇੱਕ ਵੀਡੀਓ ਜਾਰੀ ਕੀਤਾ ਗਿਆ ਹੈ। ਕੀ ਕੁਝ ਕਹਿੰਦੇ ਨਜ਼ਰ ਆਏ ਨੇ ਪਰਮਜੀਤ ਅਕਾਲੀ, ਆਓ ਦੇਖਦੇ ਹਾਂ। ਤਾਂ ਨਿਹੰਗ ਪਰਮਜੀਤ ਅਕਾਲੀ ਨੇ ਆਪਣੀ ਵੀਡੀਓ ਦੇ ਵਿੱਚ ਇੱਕ ਗੇ ਪ੍ਰਾਈਡ ਬਾਰੇ ਗੱਲ ਕਰਦਿਆਂ ਹੋਇਆ ਸਾਫ਼ ਤੌਰ ਤੇ ਕਹਿ ਦਿੱਤਾ ਕਿ ਇਹ ਪਰੇਡ ਪੰਜਾਬ ਦੇ ਨੌਜਵਾਨਾਂ ਅਤੇ ਪੰਜਾਬ ਦੇ ਉੱਪਰ ਨਵਾਂ ਹਮਲਾ ਸੀ। ਇਸ ਪਰੇਡ ਦੇ ਨਾਂ ਤੇ ਕੀਤਾ ਜਾ ਰਿਹਾ ਹਮਲਾ, ਜੋ ਕਿ ਪੰਜਾਬ ਦੇ ਸੂਰਬੀਰਾਂ ਤੇ ਯੋਧਿਆਂ ਦੀ ਧਰਤੀ ਰਹੀ ਹੈ ਤੇ ਹਜ਼ਾਰਾਂ ਯੋਧਿਆਂ ਨੇ ਇਸ ਧਰਤੀ ਲਈ ਆਪਣੀਆਂ ਕੁਰਬਾਨੀਆਂ ਕੀਤੀਆਂ ਨੇ, ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਧਰਤੀ ਲਈ ਕੀਤੀਆਂ ਗਈਆਂ ਕੁਰਬਾਨੀਆਂ ਨੂੰ ਸ਼ਰਮਸਾਰ ਕਰਨ ਲਈ ਇਸ ਪਰੇਡ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਹੋਰ ਕੀ ਕਿਹਾ ਪਰਮਜੀਤ ਅਕਾਲੀ ਨੇ ਗੇ ਪਰੇਡ ਪ੍ਰਾਈਡ ਬਾਰੇ, ਆਓ ਦੇਖਦੇ ਹਾਂ।
ਸੂਰਬੀਰਾਂ ਦੀ, ਸ਼ਹੀਦਾਂ ਦੀ ਇਹ ਧਰਤੀ ਆ। ਪੰਜਾਬ ਦਾ ਹਰ ਵਸਿੰਦਾ ਯੋਧਾ, ਜਿੱਥੇ ਪੰਜਾਬ ਦੇ ਬਾਸ਼ਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ, ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ, ਯੋਧਿਆਂ ਨੇ ਸਿਰ ਦਿੱਤੇ ਨੇ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਲੜੇ ਨੇ, ਜੂਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ। ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ, ਗੇ ਪਰੇਡ, ਭਾਵ ਪੰਜਾਬ ਦੀ ਨੌਜਵਾਨੀ ਨਾਮਰਦ ਦਿਖਾਉਣ ਦੀ ਕੋਸ਼ਿਸ਼, ਪਰ ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਦੀ ਹੋਣ ਦਿੱਤੀਆਂ ਨੇ, ਨਾ ਗਾਂਹ ਹੋਣ ਦਿਆਂਗੇ, ਜਿੰਨਾ ਚਿਰ ਮਹਾਰਾਜ ਕਿਰਪਾ ਕਰਨ ਸਵਾਸ ਬਖਸ਼ੇ ਨੇ। ਡਟ ਕੇ ਵਿਰੋਧ ਕਰਦੇ ਸੀ, ਕਰਾਂਗੇ। ਅਸੀਂ ਆਪਣਾ ਫਰਜ਼ ਬਣ ਸਮਝਦਿਆਂ ਹੋਇਆਂ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ, ਨਾ ਬੰਦ ਕੀਤਾ, ਅਸੀਂ ਇਹ ਆਪ ਰੋਕਾਂਗੇ। ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ, ਇਹ ਅਸੀਂ ਭੇਡਾਂ ਚਾਰਨ ਵਾਸਤੇ ਡਾਂਗਾਂ ਨਹੀਂ ਰੱਖੀਆਂ। ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ। ਸਾਡੇ ਪੰਜਾਬ ਦੀ ਨੌਜਵਾਨੀ ਲੱਚਰਤਾ ਦਾ ਸ਼ਿਕਾਰ ਹੋ ਰੱਖੀ ਆ। ਸਾਡੀਆਂ ਧੀਆਂ, ਪੰਜਾਬ ਦੀਆਂ ਧੀਆਂ ਜਾਈਆਂ, ਜਿਨ੍ਹਾਂ ਨੇ ਯੋਧੇ ਸੂਰਮੇ ਪੈਦਾ ਕਰਨੇ ਨੇ, ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਨੱਚ ਰਹੀਆਂ ਨੇ। ਭਾਵੇਂ ਗਿਣਤੀ ਘੱਟ ਆ, ਪਰ ਇਹ ਅੱਗ ਆ ਤੇ ਇਹ ਉਹ ਅੱਗ ਆ ਜਿਹੜੀ ਵੱਧਦੀ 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 ਅੱਗ ਨੇ ਸਾਰਾ ਜੰਗਲ ਸਾੜ ਦੇਣਾ। ਇਸ ਕਰਕੇ ਬੇਨਤੀ ਆ, ਜਾਗਦੀਆਂ ਜ਼ਮੀਰਾਂ ਦਾ ਸਬੂਤ ਦਿਆ ਕਰੋ। ਇਸੇ ਤਰ੍ਹਾਂ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਹਰ ਇੱਕ ਸਿੱਖ ਨੇ, ਜਥੇਬੰਦੀਆਂ ਦੇ ਫੋਨ ਆਏ, ਨੌਜਵਾਨਾਂ ਦੇ ਖਾਸ ਕਰਕੇ ਬੜੇ ਫੋਨ ਆਏ, ਪਤਿਤ ਨੌਜਵਾਨ ਸੀ ਭਾਵੇਂ, ਅੱਜ ਵੀ ਮਿਲੇ, ਉਹਨਾਂ ਨੇ ਬੜਾ ਸਾਥ ਦਿੱਤਾ, ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ, ਬਾਬਾ ਜੀ ਤੁਹਾਡੇ ਨਾਲ ਆ। ਸੋ ਸਾਰਿਆਂ ਦਾ ਬੜਾ ਧੰਨਵਾਦ ਕਿ ਤੁਸੀਂ ਸਾਥ ਦਿੱਤਾ। ਜਿਹੜੀ ਅਸੀਂ ਆਵਾਜ਼ ਚੱਕੀ ਸੀ ਉਹ ਸਾਡਾ ਫਰਜ਼ ਸੀ ਤੇ ਗਾਂਹ ਵੀ ਆਪਣਾ ਫਰਜ਼ ਪੂਰਾ ਕਰਦੇ ਰਵਾਂਗੇ। ਇਹ ਗੰਦ ਇੱਥੇ ਸਿਰਫ ਗੇਅ ਪਰੇਡ ਦੀ ਗੱਲ ਨਹੀਂ, ਹੋਰ ਬਹੁਤ ਤਰੀਕਿਆਂ ਨਾਲ ਇੱਥੇ ਜਿਹੜੇ ਹਮਲੇ ਨੇ ਉਹ ਹੋ ਰਹੇ ਨੇ। ਸੋ।
ਤਾਂ ਪਰਮਜੀਤ ਅਕਾਲੀ ਨੇ ਕਿਹਾ ਕਿ ਅਜਿਹੀਆਂ ਚਾਲਾਂ ਨੂੰ ਕਦੇ ਵੀ ਭਵਿੱਖ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ, ਜੋ ਪੰਜਾਬ ਦੇ ਨੌਜਵਾਨਾਂ ਦੇ ਕਿਰਦਾਰ ਨੂੰ ਨੁਕਸਾਨ ਪਹੁੰਚਾਉਂਦੇ ਹੋਣ। ਅਤੇ ਉਹਨਾਂ ਇਹ ਵੀ ਕਿਹਾ ਕਿ ਜੇ ਕੋਈ ਸਾਡੇ ਤੇ ਹਮਲਾ ਕਰੇਗਾ, ਹੁਣ ਕੋਈ ਵੀ ਹਮਲਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਸਖਤ ਐਕਸ਼ਨ ਅਜਿਹੇ ਲੋਕਾਂ ਤੇ ਲਿਆ ਜਾਵੇਗਾ। ਫਿਲੌਰ ਦੇ ਪਿੰਡ ਨੰਗਲ 'ਚ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਤੇ ਲਗਾਏ ਗਏ ਸ਼ੀਸ਼ੇ ਤੇ ਅਪਮਾਨਜਨਕ ਸ਼ਬਦ ਲਿਖਣ ਦੇ ਮਾਮਲੇ ਵਿੱਚ ਵਿਵਾਦ ਵੱਧਦਾ ਹੀ ਜਾ ਰਿਹਾ ਹੈ। ਦੱਸ ਦਈਏ ਕਿ ਅੱਤਵਾਦੀ ਪੰਨੂ ਦੇ ਬਿਆਨ ਤੋਂ ਬਾਅਦ ਹੁਣ ਕੈਬਨਿਟ ਮਿਨਿਸਟਰ ਬਲਜੀਤ ਕੌਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਮਾਮਲੇ ਤੇ ਖੁੱਲ੍ਹ ਕੇ ਚਰਚਾ ਕੀਤੀ ਗਈ ਹੈ। ਸਿੱਖ ਧਰਮ ਬਾਰੇ ਗੱਲਬਾਤ ਕਰਦੇ ਹੋਏ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਕਿਹਾ ਕਿ ਸਿੱਖ ਧਰਮ ਦੇ ਵਿੱਚ ਕਦੇ ਵੀ ਕੋਈ ਊਚ ਨੀਚ, ਜਾਤ ਪਾਤ ਜਾਂ ਵਖਰੇਵਾ ਨਹੀਂ ਸੀ। ਗੁਰੂਆਂ ਦੇ ਮੁਤਾਬਕ ਹਰ ਕੋਈ ਬਰਾਬਰ ਹੈ ਤੇ ਹਰ ਕਿਸੇ ਨੂੰ ਬਰਾਬਰ ਦਾ ਦਰਜਾ ਹੀ ਮਿਲਣਾ ਚਾਹੀਦਾ ਹੈ। ਬਾਬਾ ਸਾਹਿਬ ਅੰਬੇਡਕਰ ਦਾ ਵੀ ਇਹੀ ਸੁਨੇਹਾ ਸੀ ਤੇ ਅਜਿਹੇ ਵਿੱਚ ਜਾਣਬੁੱਝ ਕੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਕਾਫੀ ਨਿਰਾਸ਼ਾਜਨਕ ਹੈ। ਹੋਰ ਕੀ ਕਿਹਾ ਕੈਬਨਿਟ ਮੰਤਰੀ ਨੇ ਇਸ ਮਾਮਲੇ ਬਾਰੇ, ਆਓ ਦੇਖਦੇ ਹਾਂ।
ਜਿਹੜੀ ਉਹ ਗੱਲ ਕਰ ਰਿਹਾ ਹੈ ਬਾਬਾ ਸਾਹਿਬ ਅੰਬੇਦਕਰ ਦੇ ਬਾਰੇ, ਪਹਿਲੀ ਗੱਲ ਤਾਂ ਸਿੱਖੀਜ਼ਮ ਕੀ ਹੈ? ਜੇ ਅਸੀਂ ਸਿੱਖੀਜ਼ਮ ਪੜ੍ਹੀਏ ਤਾਂ ਉਸ ਦੇ ਇਤਿਹਾਸ ਵਿੱਚ ਜਾਓ ਕਿ ਭਾਈ ਲਾਲੋ ਕੌਣ ਸੀ। ਭਾਈ ਲਾਲੋ ਕਿਰਤੀ ਤਰਖਾਣ, ਜਿਸ ਦੀ ਰੋਟੀ ਵਿੱਚੋਂ ਗੁਰੂ ਨਾਨਕ ਦੇਵ ਜੀ ਨੇ ਦੁੱਧ ਕੱਢ ਕੇ ਦਿਖਾਇਆ। ਤੇ ਜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰੀਏ ਤੇ ਪੰਜ ਪਿਆਰੇ ਕੌਣ ਸੀ? ਪੰਜਾਂ ਪਿਆਰਿਆਂ ਦੇ ਵਿੱਚ ਸਾਰੇ ਹੀ ਕਿਰਤੀ ਭਾਈਚਾਰੇ ਨਾਲ ਸੰਬੰਧਿਤ ਸੀ। ਤੇ ਜੇ ਅਸੀਂ ਗੱਲ ਕਰੀਏ ਭਾਈ ਜੈਤੇ ਦੀ, ਉਹ ਕੌਣ ਸੀ? ਜੇ ਅਸੀਂ ਹਿੰਦੂ ਵਰਗ ਦੀ ਗੱਲ ਕਰੀਏ ਤਾਂ ਹਿੰਦ ਦੀ ਚਾਦਰ ਕਿਸ ਨੂੰ ਕਿਹਾ ਜਾਂਦਾ? ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ। ਤੇ ਸਿੱਖ ਧਰਮ ਜਦੋਂ ਬਣਿਆ ਤਾਂ ਇਹਦੇ ਵਿੱਚ ਇੱਕ ਇਹੀ ਵੱਖਰਾਪਨ ਸੀ ਕਿ ਗੁਰੂ ਸਾਹਿਬ ਨੇ ਸਿੱਖ ਧਰਮ ਨੂੰ ਇੱਕ ਨਵਾਂ ਧਰਮ ਵਜੋਂ ਅਪਣਾਇਆ ਔਰ ਉਸ ਧਰਮ ਦੀਆਂ ਇਹ ਵਿਸ਼ੇਸ਼ਤਾਵਾਂ ਸੀ ਵੀ ਇਸ ਧਰਮ ਦੇ ਵਿੱਚ ਨਾ ਹੀ ਕੋਈ ਜਾਤ ਪਾਤ, ਨਾ ਹੀ ਕੋਈ ਵਖਰੇਵਾਂ, ਨਾ ਹੀ ਕੋਈ ਉੱਚਾ ਨੀਵਾਂ, ਸਾਰੇ ਹੀ ਇੱਕੋ ਸਮਾਨ ਨੇ, ਸਾਰਿਆਂ ਨੂੰ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ। ਰੰਗਰੇਟੇ ਗੁਰੂ ਕੇ ਬੇਟੇ ਗੁਰੂ ਸਾਹਿਬ ਨੇ ਦਲਿਤ ਪਰਿਵਾਰਾਂ ਲਈ ਕਿਹਾ ਸੀ। ਤੇ ਜੇਕਰ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ ਕਿ ਸਾਡੇ ਮਿਹਨਤਕਸ਼ ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲਣਾ ਚਾਹੀਦਾ। ਜੇਕਰ ਅਸੀਂ ਸਿੱਖੀਜ਼ਮ ਦੀ ਗੱਲ ਕਰੀਏ, ਮਾਈਨੋਰਿਟੀ ਦੀ ਗੱਲ ਕਰੀਏ, ਤਾਂ ਉਹ ਵੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਨੇ ਕੀਤੀ ਹੈ, ਜੋ ਕਿ ਸਿੱਖੀਜ਼ਮ ਦੇ ਵਿਚਾਰਾਂ ਨੂੰ ਹੀ ਅੱਗੇ ਤੋਰਦੇ ਹੋਏ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ।
ਔਰ ਜਿੱਥੇ ਇਹ ਗੁਰਪਤਵੰਤ ਸਿੰਘ ਪੰਨੂ ਕਹਿ ਰਿਹਾ ਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਤੋੜਾਂਗੇ, ਪਹਿਲੀ ਗੱਲ ਤਾਂ ਉਸ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਸਿਰਫ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਨਹੀਂ, ਕੈਨੇਡਾ, ਅਮਰੀਕਾ, ਜਾਪਾਨ ਵਰਗੇ ਦੇਸ਼ਾਂ ਦੇ ਵਿੱਚ ਵੀ ਲਾਏ ਗਏ ਆ। ਔਰ ਸਾਡਾ ਇਹ ਸੋਚ ਕੇ ਸਾਨੂੰ ਮਾਣ ਨਾਲ ਸਿਰ ਉੱਚਾ ਹੁੰਦਾ ਹੈ ਕਿ ਇਹ ਸਾਡੇ ਦੇਸ਼ ਦਾ ਸਪੂਤ ਹੈ। ਸੋ ਉਹ ਕਿਸ ਗੱਲ ਦੇ ਉੱਪਰ ਧਿਆਨ ਦੇ ਰਿਹਾ? ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਵਿਗਾੜਨ ਦੀ ਗੱਲ ਕੀਤੀ ਜਾ ਰਹੀ ਹੈ, ਪੰਜਾਬ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਨਫ਼ਰਤ ਭਰਨ ਦੀ ਗੱਲ ਕੀਤੀ ਜਾ ਰਹੀ ਹੈ। ਪਰ ਅਸੀਂ ਕਦੇ ਵੀ ਆਪਸੀ ਭਾਈਚਾਰਾ ਟੁੱਟਣ ਨਹੀਂ ਦੇਵਾਂਗੇ। ਅਸੀਂ ਹਮੇਸ਼ਾ ਹੀ ਹਿੰਦੂ, ਸਿੱਖ, ਮੁਸਲਿਮ, ਈਸਾਈ ਹਮੇਸ਼ਾ ਇਕਜੁੱਟ ਹੋ ਕੇ ਰਹੇ ਹਾਂ ਤੇ ਰਹਾਂਗੇ।
ਕੈਬਨਿਟ ਮੰਤਰੀ ਬਲਜੀਤ ਕੌਰ ਨੇ ਕਿਹਾ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਕੇਵਲ ਪੰਜਾਬ ਦੇ ਵਿੱਚ ਨਹੀਂ ਬਲਕਿ ਹੋਰ ਬਹੁਤ ਸਾਰੇ ਮੁਲਕਾਂ ਦੇ ਵਿੱਚ ਲਗਾਏ ਗਏ ਨੇ ਤੇ ਸਾਨੂੰ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਹੈ, ਜਦਕਿ ਅੱਤਵਾਦੀ ਪੰਨੂ ਕੇਵਲ ਪੰਜਾਬ ਦਾ ਮਾਹੌਲ ਵਿਗਾੜਨ ਦੇ ਲਈ ਹੀ ਅਜਿਹੇ ਬਿਆਨ ਦੇ ਰਿਹਾ ਹੈ। ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਅੱਜ ਸੂਫੀ ਗਾਇਕ ਹੰਸਰਾਜ ਹੰਸ ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਹੰਸਰਾਜ ਹੰਸ ਦੀ ਪਤਨੀ ਦੇ ਦੇਹਾਂਤ ਲਈ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੰਸਰਾਜ ਹੰਸ ਨੂੰ ਗਲੇ ਲਗਾ ਕੇ ਮਿਲੇ ਅਤੇ ਦੁੱਖ ਸਾਂਝਾ ਕਰਦੇ ਹੋਏ ਹੌਸਲਾ ਦਿੱਤਾ। ਜਿਵੇਂ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੰਸਰਾਜ ਦੇ ਘਰ ਪਹੁੰਚੇ ਤਾਂ ਹੰਸਰਾਜ ਅਤੇ ਉਹਨਾਂ ਦੇ ਪੁੱਤਰ ਯੁਵਰਾਜ ਹੰਸ ਤੇ ਨਵਰਾਜ ਹੰਸ ਨੇ ਉਹਨਾਂ ਦੇ ਪੈਰ ਛੂਹ ਕੇ ਆਸ਼ੀਰਵਾਦ ਲਿਆ। ਗੌਰਤਲਬ ਹੈ ਕਿ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਅੱਜ ਸੂਫੀ ਗਾਇਕ ਹੰਸਰਾਜ ਹੰਸ ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਹੰਸਰਾਜ ਹੰਸ ਦੇ ਪਤਨੀ ਦੇ ਦੇਹਾਂਤ ਲਈ ਪਰਿਵਾਰ ਨਾਲ ਦੁੱਖ ਨੂੰ ਸਾਂਝਾ ਕੀਤਾ। ਦੱਸ ਦਈਏ ਕਿ ਜਿਵੇਂ ਹੀ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੰਸਰਾਜ ਹੰਸ ਦੇ ਘਰ ਪਹੁੰਚਣ ਦੀ ਖਬਰ ਸਾਹਮਣੇ ਆਈ ਤਾਂ ਘਰ ਦੇ ਬਾਹਰ ਦਰਸ਼ਨਾਂ ਲਈ ਸ਼ਰਧਾਲੂਆਂ ਦਾ ਤਾਂਤਾ ਲੱਗ ਗਿਆ। ਜ਼ਿਕਰਯੋਗ ਹੈ ਕਿ ਦੋ ਅਪ੍ਰੈਲ ਨੂੰ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ ਸੀ। ਉਹ ਦਿਲ ਦੀ ਬਿਮਾਰੀ ਕਾਰਨ ਪੀੜਤ ਸਨ ਅਤੇ ਟੈਗੋਰ ਹਸਪਤਾਲ ਵਿੱਚ ਭਰਤੀ ਸਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੈਬਨਿਟ ਮੰਤਰੀ ਪੰਜਾਬ ਮਹਿੰਦਰ ਭਗਤ ਅਤੇ ਮੇਅਰ ਵਿਨੀਤ ਧੀਰ ਵੀ ਸਾਬਕਾ ਸੰਸਦ ਮੈਂਬਰ ਦੇ ਨਿਵਾਸ ਸਥਾਨ ਤੇ ਪਹੁੰਚੇ ਸਨ, ਜਿੱਥੇ ਉਹਨਾਂ ਨੇ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦੇ ਦੇਹਾਂਤ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਸੀ। ਹਾਲ ਦੀ ਘੜੀ ਪੰਜਾਬ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।